ਜਿਵੇਂ ਇਹਨੇ ਕਿਸੇ ਦੀ ਜਾਤ ਨਹੀਂ ਪੁੱਛੀ, ਕਿਸੇ ਦਾ ਧਰਮ ਨਹੀਂ ਪੁੱਛਿਆ, ਕਿਸੇ ਦੀ ਪਾਰਟੀ ਨਹੀਂ ਪੁੱਛੀ।
ਹੁਣ ਦੇਖੋ, ਆਹ ਭਲਾ ਮਾਨਸ ਆਪਣੇ ਕਿਰਾਏ ਤੇ ਰਹਿੰਦੀ ਬੱਚੀ ਦੀ ਹੈਲਪ ਕਰ ਰਿਹਾ। ਹੁਣ ਇਹਦਾ ਟ੍ਰੀਟਮੈਂਟ ਫ੍ਰੀ ਹੋਣਾ ਸਾਰਾ।
ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ Anmol Kwatra ਨੂੰ ਕੁਐਸਚਨ ਪੁੱਛਦੇ ਰਹੇ ਨੇ ਜਾਂ ਕੁਐਸਚਨ ਪੁੱਛਣੇ ਚਾਹੁੰਦੇ ਆ, ਕਿਸੇ ਨੂੰ ਕੋਈ ਡਾਊਟ ਹੋਵੇ ਸਿੱਧਾ ਆ ਕੇ ਪੁੱਛੋ।
10-10 ਰੁਪਏ ਗੁਰਦੁਆਰਾ ਸਾਹਿਬ ਨਹੀਂ ਟੇਕਦੇ, ਇੱਥੇ ਆ ਕੇ ਕਹਿੰਦੇ ਨੇ ਬਾਈ ਸਾਡੀ ਇਹ ਸੇਵਾ। 30 ਰੁਪਏ ਹਰ ਹਫਤੇ ਹਰ ਐਤਵਾਰ ਸੇਵਾ ਕਰਕੇ ਜਾਂਦੇ ਨੇ। ਤੇ ਅਸੀਂ ਪੁੱਛਿਆ ਤੇਰੇ ਕੋਲ ਜੇਬ 'ਚ ਕਿੰਨੇ ਪੈਸੇ ਨੇ? ਕਹਿੰਦਾ ਮੇਰੇ ਕੋਲ ਤਾਂ 2500 ਰੁਪਇਆ।
ਕੋਈ ਇਹਨਾਂ ਦਾ ਬੈਂਕ ਖਾਤਾ ਨਹੀਂ, ਕੋਈ ਇਹ ਕਿਸੇ ਤੋਂ ਪੈਸੇ ਨਹੀਂ, ਸਿੱਧਮ ਸਿੱਧੀ ਹੈਲਪ ਕਰਦੇ ਨੇ।
ਤੇ ਕਈ ਵਾਰ ਡੋਨਰ ਆਪ ਵੀ ਅਡਾਪਟ ਕਰ ਲੈਂਦਾ ਸਿੱਧਾ ਹੀ ਮਰੀਜ਼ ਕਿ ਇਸ ਮਰੀਜ਼ ਦਾ ਸਾਰਾ ਖਰਚਾ ਮੈਂ ਕਰੂੰਗਾ। ਇਹਨਾਂ ਨੇ ਪੈਸੇ ਆਪ ਹੀ ਲਾਣੇ ਨੇ, ਪਰ ਇਹਨਾਂ ਨੂੰ ਡਾਕਟਰ ਨੇ ਇਹਨਾਂ ਦੇ 50,000 ਦੱਸਿਆ, ਅਸੀਂ ਇਹਨਾਂ ਦਾ 20-22,000 ਚ ਕਰਾ ਦਾਂਗੇ।
ਅਨਮੋਲ ਵਰਗੇ ਭਰਾ ਜਿਹੜਾ ਇਹ ਚੰਗਾ ਕੰਮ ਕਰ ਰਹੇ ਨੇ ਤੇ ਜਦੋਂ ਇਹਨੂੰ ਅਸੀਂ ਪਿੰਡਾਂ ਤੱਕ ਲੈ ਜਾਂਗੇ ਤਾਂ ਮੈਨੂੰ ਲੱਗਦਾ ਕਿ ਫੇਰ ਕੋਈ ਸਮੱਸਿਆ ਨਹੀਂ ਰਹਿਣੀ।
ਬੈਠੋ, ਆ ਜਾਓ, ਆ ਜਾਓ ਬਾਈ, ਆ ਜਾਓ। ਸਤਿ ਸ਼੍ਰੀ ਅਕਾਲ, ਆ ਜਾਓ ਬਾਈ। ਪਹਿਲੀ ਵਾਰੀ ਤੁਸੀਂ ਇੱਦਾਂ ਐਂਟਰੀ ਮਾਰੀ ਹੈ, ਨਹੀਂ ਤਾਂ ਪਿੱਛੋਂ ਮਾਰਦੇ ਹੋ। ਬੈਠੋ ਬਾਈ। ਬਾਈ ਇਹ ਹਾਂ ਅੱਜ ਬਾਈ ਸਟਾਰ ਟਾਈਪ।
ਮੈਂ ਭੁੱਲ ਗਿਆ ਸੀਗਾ ਮੈਨੂੰ, ਸਿਰਫ ਮੈਂ ਮਿਲਣ ਆ ਰਿਹਾ ਹੈਗਾ।
ਬੈਠੋ ਬਾਈ। ਬਾਈ ਇਹ ਪ੍ਰਿਦੁਮਨ ਹੈ, ਇਹ ਮੰਥਨ ਹੈ, ਇਹ ਸਾਰੇ NGO, ਇਹ ਇੱਕ ਵਾਰ। ਬੈਠੋ ਵੀਰੇ, ਬੈਠੋ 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 ਬਾਈ। ਬਾਕੀ ਬਾਈ ਦੇ ਕਿੱਥੇ ਨਾਲ? ਬਾਕੀ ਵੀਰੇ ਬਾਈ ਦੇ ਨਾਲ ਆ ਜਾਓ ਵੀਰੇ।
ਆਇਓ ਸੁੱਖੀ।
ਹਾਂਜੀ, ਉਹ ਦੇਖੋ ਬਾਈ। ਉਹ ਕਿੱਦਾਂ? ਨਮਸਤੇ ਜੀ, ਠੀਕ ਹੈ? ਸ਼ਰਾਰਤਾਂ ਤਾਂ ਨਹੀਂ ਕਰਦਾ ਹੁਣ?
ਨਹੀਂ।
ਚਲੋ ਸ਼ਾਬਾਸ਼, ਬੈਠੋ। ਤੁਹਾਨੂੰ ਕਿਸੇ ਨੇ ਦੱਸਿਆ ਕਿ ਤੁਹਾਡਾ ਇਲਾਜ ਫ੍ਰੀ ਹੋ ਸਕਦਾ ਆਂਗਣਵਾੜੀ 'ਚ ਲਿਖਾ ਕੇ?
ਉਹ ਲਿਖਾਇਆ ਹੋਇਆ ਸਾਰਾ ਹੈਗਾ ਕਾਗਜ਼ ਇਹਦਾ।
ਬਸ ਠੀਕ ਹੈ।
ਕਿੰਨੀ ਉਮਰ ਹੈ ਬੱਚੇ ਦੀ?
ਵੀਰੇ
ਸਰਕਾਰੀ ਚ ਪੜ੍ਹਦਾ ਭਾਜੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਵੀਰੇ ਮੈਂ ਸਾਡੇ ਵੀ ਕਿਰਾਏ 'ਤੇ ਰਹਿੰਦੇ ਨੇ ਵੀਰੇ ਇਹ। ਪਰ ਵੀਰੇ ਇਹ ਤਾਂ
ਹੁਣ ਦੇਖੋ, ਆਹ ਭਲਾ ਮਾਨਸ ਆਪਣੇ ਕਿਰਾਏ ਤੇ ਰਹਿੰਦੇ ਬੱਚੀ ਦੀ ਹੈਲਪ ਕਰ ਰਿਹਾ। ਹੁਣ ਇਹਦਾ ਟ੍ਰੀਟਮੈਂਟ ਫ੍ਰੀ ਹੋਣਾ ਸਾਰਾ। ਸਿਰਫ ਇੱਕ ਪ੍ਰੋਪਰ ਗਾਈਡ ਹੋ ਜਾਵੇ, ਉੱਥੇ ਜਾ ਕੇ ਪਤਾ ਲੱਗ ਜਾਵੇ ਕਿਹਨੂੰ ਮਿਲਣਾ, ਕੀ ਪੇਪਰ ਚਾਹੀਦੇ।
ਵੀਰੇ ਮੈਂ ਤਾਂ ਬਸ ਵੀਰੇ ਇਹਦਾ ਪੋਡਕਾਸਟ ਸੁਣਦੇ ਰਹਿੰਦੇ ਆ ਜੀ ਸਾਰਾ ਦਿਨ।
ਅਰੇ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਵੀਰੇ ਤੁਸੀਂ ਸਾਡੇ ਕਾਲਜ ਵਿੱਚ ਚਰਨ ਪਾ ਦਿਓ ਤਾਂ SCD government college.
ਮੈਂ ਜ਼ਰੂਰ ਜ਼ਰੂਰ ਆਊਂਗਾ, ਜ਼ਰੂਰ ਜ਼ਰੂਰ ਆਊਂਗਾ, ਜ਼ਰੂਰ ਆਊਂਗਾ, ਜਲਦੀ ਆਊਂਗਾ, ਟੈਨਸ਼ਨ ਨਾ ਲਓ, ਜਲਦੀ ਆਊਂਗਾ।
ਚੰਡੀਗੜ੍ਹ ਪੀਜੀਆਈ ਸਮਝਾ ਦਿਓ।
ਨਹੀਂ, ਮੈਂ ਮੇਰਾ ਵੀਰੇ ਨਾਲ ਬਹੁਤ ਜਣੇ ਜੁੜੇ ਹੋਏ ਆ ਜੀ।
ਅੱਛਾ,
ਹਾਂਜੀ, ਵੀਰਾ ਰੋਜ਼ ਪ੍ਰੋਗਰਾਮ ਦੇਖਦੇ
<laughs> Thank you.
Very good.
ਕੋਈ ਨਹੀਂ, ਕਰਾ ਦਿੰਦੇ ਵੀਰੇ, ਕਰਾ ਦਿਓ ਇਹਨਾਂ ਦਾ, ਕੋਈ ਗੱਲ।
ਧੰਨਵਾਦ ਵੀਰੇ।
ਬਹੁਤ ਵਧੀਆ ਕੰਮ ਕਰ ਰਹੇ ਹੋ, ਇਹੀ ਅਸਲੀ ਧਰਮ ਦੀ ਸੇਵਾ ਹੈ, ਇਹੀ ਸੇਵਾ ਹੈ।
ਚਲੋ ਕੋਈ ਨਹੀਂ ਵੀਰੇ, ਤੁਹਾਡਾ ਹੀ ਆ ਤੁਸੀਂ ਉਹ ਕਰੀ ਜਾਣੇ ਵੀਰੇ ਸਾਨੂੰ।
ਇਹ ਫਾਊਂਡੇਸ਼ਨ ਦਾ ਨਾਮ ਜਿਹੜਾ ਜ਼ਰੀਆ ਨਾ, ਤੂੰ ਉਹ ਜ਼ਰੀਆ ਬਣ ਕੇ ਆਇਆ।
ਚੱਲ ਵੀਰੇ ਕੋਈ ਨਹੀਂ, ਬਾਕੀ ਪਰਮਾਤਮਾ ਹੀ ਹੈ ਜੀ ਵੀਰੇ, ਬਾਕੀ ਤਾਂ ਆ ਬੈਠੇ।
ਹਾਂ, ਇਸ ਜ਼ਰੀਏ। ਵਾਹ ਜੀ ਵਾਹ। ਅਰੇ ਨਹੀਂ ਨਹੀਂ, ਉਹ ਮਹਾਰਾਜ ਜੀ ਬੈਠੇ ਨੇ, ਅਸੀਂ ਦੋਨੋਂ ਉਹਨਾਂ ਦੇ ਬੱਚੇ ਹਾਂ, ਇਹ ਸਭ ਉਹਨਾਂ ਦੇ ਬੱਚੇ ਹਾਂ ਅਸੀਂ।
ਹਾਂ
ਮਹਾਰਾਜ ਨੇ ਚਲੋ ਇੰਨੀ ਬਰਕਤ ਪਾਈ ਹੈ। ਹੁਣ ਜੇ ਇੱਦਾਂ ਦੀ ਯੂਥ ਅੱਗੇ ਲੱਗ ਗਈ ਤਾਂ ਕੋਈ ਦੇਖੋ, ਮੇਰੀ ਇੱਕ ਪਿੰਡ 'ਤੇ ਕਿੰਨੀਆਂ ਧੜੇਬਾਜ਼ੀਆਂ ਨੇ, ਜੇ ਉਹੀ ਧੜੇਬਾਜ਼ੀਆਂ ਕਹਿਣ ਕਿ ਲਿਆਓ ਸਾਡੇ ਕੋਲ ਮਰੀਜ਼, ਅਸੀਂ ਜਾਵਾਂਗੇ ਇੱਥੇ, ਇੱਥੇ ਆ ਕੇ ਗੱਲ ਕਰਨ।
ਹਾਂ, ਫਿਰ
ਹੁਣ ਇੱਕ ਵਾਰੀ ਪਿੰਡ ਦਾ ਬਜ਼ੁਰਗ ਹੈ ਕੋਈ ਬਿਮਾਰ, ਉਹ ਮੇਰੇ ਨਾਲ ਗੱਲ ਨਹੀਂ ਕਰ ਸਕਦਾ ਕਿਉਂਕਿ ਉਹਨੂੰ ਸਮਝ ਨਹੀਂ ਆਣੀ। ਮੈਂ ਜਿੱਦਾਂ ਉਹਨੂੰ ਸਮਝਾ ਰਿਹਾ ਸੀ, ਜ਼ੁਬਾਨ ਸਮਝ ਰਿਹਾ ਸੀ ਨਾ। ਅਸਲ ਨਾ ਬੜੇ ਲੋਕਾਂ ਦਾ ਟਰੀਟਮੈਂਟ ਨਾ ਬਈ ਮਿਸ ਗਾਈਡੈਂਸ ਨਾਲ ਜਾਂ ਗਾਈਡ ਨਾ ਹੋਣ ਕਰਕੇ ਰਹਿ ਜਾਂਦਾ।
ਰਹਿ ਜਾਂਦਾ।
ਫਾਈਨੈਂਸ਼ੀਅਲ ਤਾਂ ਸੈਕਿੰਡ ਸਟੇਜ ਹੈ, ਪਰ ਪਹਿਲਾਂ ਪੇਸ਼ੈਂਟ ਗਾਈਡ ਹੀ ਨਹੀਂ ਹੁੰਦਾ ਕਿ ਕਿੱਥੇ ਜਾਈਏ, ਕਿਹਨੂੰ ਮਿਲੀਏ, ਤਾਂ ਉਹ ਬੜੀ ਦਿੱਕਤ ਹੈ। ਕਰਾ ਦਿਓ ਵੀਰੇ ਇਹਨਾਂ ਦਾ ਕਰਾ ਦਿਓ। ਤਕਰੀਬਨ ਨਾ ਰੈਗੂਲਰ ਪੇਸ਼ੈਂਟ ਸਾਡੇ ਕੋਲ ਡਾਇਲਸਿਸ ਦੇ ਬਹੁਤ ਜ਼ਿਆਦਾ ਨੇ ਵੀਰੇ, ਮਤਲਬ ਜਿਨ੍ਹਾਂ ਦੇ ਪ੍ਰੋਪਰ ਅਸੀਂ 5-5 ਸਾਲਾਂ ਤੋਂ 7-7 ਸਾਲਾਂ ਤੋਂ ਡਾਇਲਸਿਸ ਅਡਾਪਟ ਕੀਤੇ ਹੋਏ ਨੇ ਕਿ ਜਿੰਨਾ ਡਾਇਲਸਿਸ ਦਾ ਖਰਚਾ ਹੈ, ਟੀਕਿਆਂ, ਮਤਲਬ ਇੱਕ ਪੇਸ਼ੈਂਟ ਦਾ 20-25 ਹਜ਼ਾਰ ਖਰਚਾ ਹੈਗਾ ਡਾਇਲਸਿਸ ਜਿਨ੍ਹਾਂ ਦੇ ਹੁੰਦੇ ਨੇ, ਤੇ ਉਹ ਸਾਰੇ ਪੇਸ਼ੈਂਟ ਅਸੀਂ ਅਡਾਪਟ ਕੀਤੇ ਹੋਏ ਨੇ 400-500।
ਕੁਛ ਅੱਛੇ ਡਾਕਟਰ ਵੀ ਸਾਡੇ ਨਾਲ ਜੁੜੇ ਨੇ ਬਾਈ, ਪ੍ਰਾਈਵੇਟ ਵਾਲੇ, ਜਿਹੜੇ ਕਹਿੰਦੇ ਨੇ ਸਾਡਾ ਨਾਮ ਡਿਸਕਲੋਜ਼ ਨਾ ਕਰਿਓ, ਪਰ ਅਸੀਂ ਇੰਟਰਨਲੀ ਤੁਹਾਡੇ ਨਾਲ ਆ, ਕਿ ਸਪੋਜ਼ ਹਾਂ ਕਿਸੇ ਪੇਸ਼ੈਂਟ ਦਾ ਆਪਰੇਸ਼ਨ ਕੋਈ ਲੱਖ ਰੁਪਏ ਦਾ ਹੋਣਾ, ਉਹ 25,000 'ਚ ਕਰ ਦਿੰਦੇ ਨੇ, ਉਹ 20,000 'ਚ ਕਰ ਦਿੰਦੇ ਨੇ। ਪਰ ਜੇ ਕਹਿੰਦੇ ਤੁਸੀਂ ਅਸੀਂ ਜੱਗ ਜ਼ਾਹਰ ਹੋ ਗਏ ਤਾਂ ਬਾਕੀ ਜਿਹੜਾ ਡਾਕਟਰ ਮਹਿਕਮਾ ਉਹ ਸਾਡੇ ਖਿਲਾਫ ਹੋ ਜਾਏਗਾ। ਸਵੇਰੇ ਸਿਵਲ ਹਸਪੀਟਲ ਵੀ ਬੈਠਦੀ ਹੈ ਬਾਈ ਟੀਮ, ਸਵੇਰੇ 10 ਤੋਂ 12, ਉੱਥੇ ਵੀ ਓਪਨ ਪਾਰਕ 'ਚ, ਕਿ ਸਿਵਲ 'ਚ ਜੇ ਕਿਸੇ ਨੂੰ ਦਿੱਕਤ ਹੈ।
ਜੀ।
ਸ਼ਾਮੀ ਆਪਾਂ ਇੱਥੇ ਬੈਠਦੇ ਹਾਂ ਕਿ ਜੇ ਮੈਡੀਕਲੀ ਕਿਸੇ ਸਾਰੇ ਸ਼ਹਿਰਾਂ 'ਚ ਬਾਈ ਪ੍ਰੋਪਰ ਸਿਟਿੰਗ ਹੈ।
ਓਕੇ। ਅੰਮ੍ਰਿਤਸਰ, ਫਰੀਦਕੋਟ
ਅੰਮ੍ਰਿਤਸਰ ਵੀ ਰੋਜ਼ ਟੀਮ ਬੈਠਦੀ ਹੈ, ਚੰਡੀਗੜ੍ਹ ਵੀ ਬੈਠਦੀ ਹੈ, ਬਠਿੰਡੇ ਵੀ ਬੈਠਦੀ ਹੈ, ਜੰਮੂ ਵੀ ਬੈਠਦੀ ਹੈ, ਕਿ ਜਿੱਥੇ ਸ਼ਾਮ ਨੂੰ ਬੈਠ ਕੇ ਸਟਰਕਚਰ ਚੱਲਦਾ। ਤਕਰੀਬਨ 5 ਸ਼ਹਿਰਾਂ ਦੀ ਸਿਟਿੰਗ ਹੈ। ਬਾਕੀ ਕੁਝ ਸ਼ਹਿਰਾਂ ਦੇ ਵਿੱਚ ਕਾਲ ਤੇ ਕੰਮ ਚੱਲਦਾ, ਜਿਵੇਂ ਡੋਨਰ ਵੀ ਉੱਥੇ ਦਾ, ਮਰੀਜ਼ ਵੀ ਉੱਥੇ ਦਾ, ਵੈਰੀਫਿਕੇਸ਼ਨ ਹੋ ਗਈ, ਜਾ ਕੇ ਦਵਾਈ ਲੈ ਲਓ, ਉਹ ਸਿਸਟਮ ਹੈ। ਹਾਂਜੀ ਆਂਟੀ, ਕੋਈ ਦਿੱਕਤ ਹੋਏਗੀ ਨਾ, ਡਾਕਟਰ ਹੋਰ ਕਿਸੇ ਨੂੰ ਚੈੱਕ, ਕੋਈ ਗੱਲ ਨਹੀਂ, ਕਰਾ ਦੇਣ। ਇਹਨਾਂ ਦੇ ਘਰ ਦੀ ਇਨਕੁਆਇਰੀ ਹੋਈ ਸੀ ਬੇਟਾ? ਮਤਲਬ ਕੋਈ NGO ਨਹੀਂ ਬਈ ਦੁਨੀਆ ਦੀ ਜਿਹੜੀ ਐ ਵਿਦਆਊਟ ਪਰਦਾ ਰੱਖੇ ਕੰਮ ਕਰਦੀ ਹੈ ਸਿੱਧਾ।
ਸਿੱਧਾ।
ਹਾਂ, ਮਤਲਬ ਕੋਈ ਵੀ ਆ ਕੇ ਟੀਮ ਮੈਂਬਰ ਬਣ ਜਾਵੇ, ਕੋਈ ਵੀ ਆ ਕੇ ਹਿਸਾਬ ਸਾਂਭ ਲਵੇ।
ਇਹੀ ਚੀਜ਼ ਕਰਕੇ ਆਪਾਂ ਪਰਮਾਤਮਾ ਨਹੀਂ ਕਰਦਾ ਸਿੱਧਾ, ਬਿਲਕੁਲ।
ਹਾਂ ਹਾਂ, ਸਿੱਧਾ ਡੋਨਰ ਬੈਠਾ, ਉਹ ਵੀ ਡੋਨਰ ਵੀ ਸਿੱਖ ਕੇ ਜਾਵੇ ਕਿ ਕਈ ਵਾਰ ਕੋਈ ਮਰੀਜ਼ ਇੱਥੇ ਝੂਠ ਵੀ ਬੜੇ ਬੋਲਦੇ ਨੇ ਕਿ ਸਾਡਾ ਮਰੀਜ਼ ਉੱਥੇ ਐਡਮਿਟ ਹੁੰਦਾ ਨਹੀਂ, ਸਾਡਾ ਘਰ ਵਾਲਾ ਮਰ ਗਿਆ, ਉਹਦੀ ਡੈੱਡ ਬੋਡੀ ਲੈ ਦਿਓ, ਇੱਦਾਂ ਬੜਾ ਸਿਸਟਮ ਹੁੰਦਾ ਇੱਥੇ।
ਹਾਂ ਜੀ, ਬਹੁਤ। ਹਾਂ,
ਬਾਈ ਮੁੰਡਾ ਜ਼ੋਮੈਟੋ ਚਲਾਉਂਦਾ, ਕਹਿੰਦਾ ਮੈਂ ਛੋਟੀ ਜਿਹੀ ਇੱਕ 200 ਰੁਪਏ ਦੀ ਹੈਲਪ ਕਰਨਾ।
ਅੱਛਾ ਜੀ,
ਇਹ ਬਾਈ ਸਾਡੇ ਭਰਾ ਨੇ ਗੋਲਡੀ ਬਾਈ, ਤੇ ਦੇਖੋ ਮਤਲਬ ਯੂਥ ਵੀ ਜ਼ੋਮੈਟੋ ਚਲਾਉਂਦਾ ਸਾਰਾ ਦਿਨ, ਕਹਿੰਦਾ ਮੇਰੇ ਵੱਲੋਂ
ਕੀ ਬਾਤ ਹੈ ਯਾਰ, ਬਹੁਤ ਬਹੁਤ ਯਾਰ, ਕਿਆ
ਇੱਕ ਛੋਟੀ ਜਿਹੀ ਹੈਲਪ ਹੀ ਹੈ ਬਸ,
ਵੱਡੀ ਸੇਵਾ ਇਹ।
ਛੋਟੀ ਹੈਲਪ
ਨਹੀਂ ਨਹੀਂ, ਵੱਡੀ ਸੇਵਾ ਵੀਰੇ, ਬਹੁਤ ਵੱਡੀ
ਬਹੁਤ ਛੋਟੀ ਹੈਲਪ।
ਬਹੁਤ ਵੱਡੀ ਹੈ,
ਸੇਵਾ ਇਹ।
ਨਹੀਂ ਜੀ,
ਦਿਲ ਸੋਚਣ ਦਾ ਹੋਣਾ ਚਾਹੀਦਾ ਸੇਵਾ ਦਾ, ਬਹੁਤ ਵੱਡੀ। ਵੈਰੀ ਗੁੱਡ।
ਇਹ ਬਹੁਤ ਵੱਡੀ ਸੇਵਾ ਹੈ।
ਮੈਂ ਸਪੈਸ਼ਲ ਵੀਰੇ ਤੁਹਾਨੂੰ ਮਿਲਣ ਆਇਆ
ਅਰੇ
ਪਰਮਾਤਮਾ ਤੈਨੂੰ ਹੋਰ ਤਰੱਕੀਆਂ
ਵਾਂ।
ਨਹੀਂ ਨਹੀਂ ਨਹੀਂ, ਬਹੁਤ ਸ਼ੁਕਰ,
ਦੇਵੇ, ਹੋਰ ਮਿਹਨਤ ਕਰੇ ਯਾਰ।
ਹਾਂਜੀ ਹਾਂਜੀ,
ਸ਼ਾਬਾਸ਼ ਸ਼ਾਬਾਸ਼, ਮਿਲਦੇ ਰਹੋ। Thank you, thank you ਭੈਣੇ, thank you, thank you, thank you. ਬਾਈ ਮੁੰਡੇ ਹਿਮਾਚਲ ਤੋਂ ਆਏ ਨੇ, ਇਹਨਾਂ ਦੇ ਬੇਟੇ ਦਾ ਜਨਮ ਦਿਨ। ਇਹ ਮੇਰੇ ਬ੍ਰਦਰ ਨੇ,
ਮੁਬਾਰਕਾਂ ਵੀਰੇ, ਕੀ ਬਾਤ ਹੈ।
ਇਹ ਸਾਡੇ ਭਰਾ ਨੇ, ਅੱਜ ਆਏ ਹੋਏ ਨੇ ਤੇ ਤੁਸੀਂ ਵੀ ਆਏ ਹੋ।
ਤੇ ਅਸੀਂ ਥੋੜ੍ਹੀ ਜਿਹੀ ਸੇਵਾ ਕਰਨ ਆਏ ਸੀ।
ਧੰਨਵਾਦ।
ਵਾਹ ਜੀ ਵਾਹ, ਇਮੋਸ਼ਨਸ ਦੇਖੋ ਬਾਈ, ਮਤਲਬ ਕਿੱਦਾਂ ਕਿੱਦਾਂ ਦੀ ਉਹ ਜਿਹੜੀ ਹੈਗੀ ਨਾ ਬਰਕਤ ਕੀ ਹੈ।
ਸਾਰੇ ਜਣੇ ਮਿਲ ਕੇ ਥੋੜੀ। ਹਾਂ,
ਇੱਕ ਇੱਕ ਰੁਪਿਆ, ਉਹ 200 ਰੁਪਏ। ਇੱਕ ਮੁੰਡਾ ਇੱਥੇ ਆਇਆ ਜਿਹਦੇ ਬੂਟ ਫਟੇ ਹੋਏ ਬਾਈ ਆਪ ਦੇ, ਤੇ 300 ਰੁਪਿਆ ਜੋੜਿਆ ਉਹਨੇ 3 ਮਹੀਨੇ ਲਾ ਕੇ, ਤੇ ਕਹਿੰਦਾ, ਮੈਂ ਕਿਹਾ ਬੂਟ ਨਵੇਂ ਲੈ ਲੈ, ਕਹਿੰਦਾ ਨਹੀਂ ਮੈਂ ਫਟੇ ਬੂਟ ਹੀ ਪਾਣੇ ਆ, ਪਰ ਮੈਂ 300 ਰੁਪਏ ਸੇਵਾ ਦੇਣੀ। ਉਹਦੇ ਕੋਲ ਫੋਨ ਵੀ ਹੈ ਨਹੀਂ। ਕਹਿੰਦਾ ਮੈਂ ਆਪਣੀ ਭੈਣ ਦੇ ਫੋਨ ਤੇ ਤੁਹਾਡੀ ਵੀਡੀਓ ਦੇਖੀ ਤੇ ਮੈਨੂੰ ਦੁੱਖ ਲੱਗਿਆ, ਮੈਂ ਆ ਗਿਆ 300 ਰੁਪਏ ਦੇਣ। ਉਹ ਹੈਲਪ ਕਰਕੇ ਗਏ। ਮਤਲਬ ਇੱਥੇ ਸਾਡੇ ਕੋਲ ਇੱਕ ਮੁੰਡੇ ਆਉਂਦੇ ਨੇ ਬਾਈ, ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਨੇ ਤਿੰਨੋਂ, 10-10 ਰੁਪਏ ਗੁਰਦੁਆਰਾ ਸਾਹਿਬ ਨਹੀਂ ਟੇਕਦੇ, ਇੱਥੇ ਆ ਕੇ ਕਹਿੰਦੇ ਨੇ ਬਾਈ ਸਾਡੀ ਇਹ ਸੇਵਾ, 30 ਰੁਪਏ ਹਰ ਹਫਤੇ ਹਰ ਐਤਵਾਰ ਸੇਵਾ ਕਰਕੇ ਜਾਂਦੇ ਨੇ। 30 ਰੁਪਏ, ਮਤਲਬ ਲੋਕ ਸੋਚਦੇ ਨੇ ਅਸੀਂ 10 ਰੁਪਏ ਲੈ ਕੇ ਆਈਏ, ਉਹ 10-10 ਰੁਪਏ ਹਰ ਸੰਡੇ ਲੈ ਕੇ ਆਉਂਦੇ ਨੇ। ਔਰ ਸਾਈਕਲ ਤੇ ਸੀਗੇ, ਇੱਕ ਵਾਰੀ ਸਪਲੈਂਡਰ ਲੈ ਲਿਆ ਨਵਾਂ, ਕਹਿੰਦਾ ਜੀ ਮੱਥਾ ਟਿਕਾਣ ਆਏ ਆ ਤੇ ਅਸੀਂ ਸਪਲੈਂਡਰ ਲਿੱਤਾ ਨਵਾਂ।
ਓਏ
ਮਤਲਬ ਉਹ ਕਿੰਨੀ ਬਰਕਤ ਆ ਉਹ ਮਾਇਆ 'ਚ। ਇਹ ਵਿਚਾਰਾ ਵੀ ਬਾਈ ਆਪਣੇ ਪਾਪਾ ਨੂੰ ਲੈ ਕੇ ਦਿਹਾੜੀ ਕਰਦਾ, ਘੁੰਮਦਾ ਰਿਹਾ ਇੱਧਰ ਉੱਧਰ, ਤੇ ਅਸੀਂ ਪੁੱਛਿਆ ਤੇਰੇ ਕੋਲ ਜੇਬ 'ਚ ਕਿੰਨੇ ਪੈਸੇ ਨੇ, ਕਹਿੰਦਾ ਮੇਰੇ ਕੋਲ ਤਾਂ 2500 ਰੁਪਇਆ, ਤੇ ਮੇਰੇ ਕੋਲ ਬਾਪੂ ਦੇ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਹੈ ਨਹੀਂ, ਤਾਂ ਫਿਰ ਬਾਕੀ ਸੇਵਾ ਸਾਰੀ ਇੱਥੋਂ ਡੋਨਰਾਂ ਵੱਲੋਂ ਹੀ, ਤੇ ਹੁਣ ਆਪਰੇਸ਼ਨ ਹੋ ਗਿਆ। ਆਪਰੇਸ਼ਨ ਹੋ ਗਿਆ ਅਬ, ਚਲੋ ਠੀਕ, ਬੈਠੀਏ। ਅਬ ਹਮੇਂ ਕਿਆ ਦੋਗੇ ਇਸਕੇ ਬਦਲੇ?
आपका ऑपरेशन हो गया, हमें क्या दोगे? दुआ देना, दुआ देना, भगवान सबका भला करे। ਵਲੰਟੀਅਰ ਨੇ ਬਾਈ, ਜਿਵੇਂ ਪ੍ਰਿਯੂ ਵੀਰ ਹੈ, ਇਹਨਾਂ ਦੇ ਗਾਲਿਬ ਪਿੰਡ ਖੇਤੀਬਾੜੀ ਦਾ ਕੰਮ ਹੈ, ਇਹਨਾਂ ਦਾ ਸ਼ੈਲਰ ਹੈ ਆਪਣਾ, ਉਹ ਮੰਥਨ ਉਹਦੀ ਫੈਕਟਰੀ ਹੈ, ਸਚਿਨ ਭਾਜੀ ਉਹਨਾਂ ਦੀ ਫੈਕਟਰੀ ਹੈ। ਤੇ ਸਾਰੇ ਮਤਲਬ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੰਗੇ ਘਰੋਂ ਜੁੜ, ਮਤਲਬ 8 ਸਾਲਾਂ 'ਚ ਤਕਰੀਬਨ 1.25 ਲੱਖ ਪੇਸ਼ੈਂਟਾਂ ਦੀ ਹੈਲਪ ਹੋ ਚੁੱਕੀ ਬਾਈ। 8 ਸਾਲਾਂ 'ਚ 9 ਸਾਲ, 9 ਸਾਲ 2016 ਤੋਂ ਬੈਠੇ ਹਾਂ ਅਸੀਂ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ, ਇੱਥੇ ਆ ਕੇ ਡਿਸਕਸ ਤਾਂ ਕਰ ਸਕਦਾ 1 to 1। ਨਹੀਂ ਤਾਂ ਬਾਕੀ ਚੀਜ਼ਾਂ 'ਚ ਕੀ ਹੁੰਦਾ NGO 'ਚ ਕਿ ਤੁਸੀਂ ਫੋਨ 'ਤੇ ਹੀ ਮਿਲ ਲਓ, ਉਹਦਾ ਕੋਈ ਫਾਇਦਾ ਨਹੀਂ। ਜਦੋਂ ਤੁਸੀਂ ਪਬਲਿਕ ਡੀਲਿੰਗ ਹੀ ਨਹੀਂ ਕਰ ਰਹੇ, ਲੋਕਾਂ ਨੂੰ ਮਿਲ ਹੀ ਨਹੀਂ ਰਹੇ ਕਿ ਹਾਂ ਵੀ ਦੱਸੋ ਤੁਹਾਡੀ ਕੀ ਦਿੱਕਤ ਹੈ। ਬੰਦਾ ਆ ਕੇ ਆਪਣੇ ਦੁੱਖ ਦੱਸਦਾ ਨਾ, ਅੱਧਾ ਹਲਕਾ ਤਾਂ ਬਾਈ ਉਦੋਂ ਹੋ ਜਾਂਦਾ ਕਿ ਚਲੋ ਮੇਰੀ ਕਿਸੇ ਨੇ ਸੁਣ ਲਈ, ਹਾਂ ਹੈਲਪ ਹੋਈ ਨਾ ਹੋਈ ਉਹ ਬਾਅਦ ਦੀ ਗੱਲ।
ਕੋਈ ਸੁਣ ਲਿਆ।
BMC ਦਾਖਲ ਕਰਾਤਾ? BMC ਦਾਖਲ ਕਰਾਇਆ? ਕਦੋਂ ਕਰਾਇਆ?
ਪਹਿਲਾਂ ਤਾਂ ਬਈ ਮਹੀਨੇ 'ਚ 4 ਡੋਨਰ ਆਉਂਦੇ ਸੀ, ਹੁਣ ਰੋਜ਼ ਐਵਰੇਜ 40-50 ਡੋਨਰ ਰੋਜ਼ ਆਣੇ ਹੀ ਆਣੇ ਡੋਨੇਸ਼ਨ ਕਰਨ, ਔਰ ਰੋਜ਼ ਨਵੇਂ ਚਿਹਰੇ, ਔਰ ਇਹ ਆਣੇ ਨਹੀਂ ਮੈਨੂੰ ਨਹੀਂ ਪਤਾ, ਇਹ ਸਭ ਤੋਂ ਵੱਡੀ ਗੱਲ ਹੈ। ਅਸੀਂ ਆ ਜਾਣਾ, ਅਸੀਂ ਕਿਸੇ ਵੀ ਡੋਨਰ ਨੂੰ ਕਾਲ ਨਹੀਂ ਕਰਦੇ ਕਿ ਸੇਵਾ ਕਰਨ ਆ ਜਾਓ। ਕੁਦਰਤੀ ਰੱਬ ਨੇ ਐਸਾ ਸਰਕਲ ਬਣਾਤਾ ਕਿ 365 ਦਿਨ ਇੱਥੇ ਡੋਨਰ ਆਣਾ ਹੀ ਆਣਾ। ਗੁਰਪੁਰਬ ਵਾਲੇ ਦਿਨ, ਨਵੇਂ ਸਾਲ ਵਾਲੇ ਦਿਨ, ਦੀਵਾਲੀ ਵਾਲੇ ਦਿਨ ਵੀ ਲੋਕ ਇੱਥੇ ਹੈਲਪ ਕਰਨ ਆਏ ਹੋਏ ਨੇ, ਲੋਹੜੀ ਵਾਲੇ ਦਿਨ, ਨਵੇਂ ਸਾਲ ਵਾਲੇ ਦਿਨ, ਸਾਰਾ ਵਾਰੀ ਹੀ ਇੱਥੇ ਆਉਂਦੇ ਨੇ ਕਿ ਸਾਡੀ ਸੇਵਾ ਲਓ। ਛੋਟੇ ਛੋਟੇ ਬੱਚੇ ਆਉਣਗੇ ਕਿ ਅਸੀਂ ਦੇਖਿਆ ਤੁਹਾਡਾ ਪੋਡਕਾਸਟ, ਉੱਥੋਂ ਆ ਗਏ। NRIs ਬਹੁਤ ਜੁੜ ਗਏ ਬਾਈ, ਹੁਣ ਜਦੋਂ ਇੰਡੀਆ ਆਉਂਦੇ ਨੇ ਕਿ ਅਸੀਂ ਇਕੱਠੀ ਸੇਵਾ ਸਾਲ ਦੀ ਇੱਥੇ ਹੀ ਕਰ ਦਾਂਗੇ, ਅਸੀਂ ਅਕਾਊਂਟਾਂ 'ਚ ਨਹੀਂ ਪਾਣੀ। ਉਹ ਬਹੁਤ ਵੱਡੀ ਚੇਂਜ ਜਿਹੜਾ ਆ ਰਿਹਾ, ਜਿਹਦੇ ਨਾਲ ਡੋਨਰ ਨੂੰ ਵੀ ਇਹ ਹੁੰਦਾ ਯਾਰ ਚਲੋ ਯਾਰ ਸਾਡੇ ਸਾਹਮਣੇ ਹੋ ਰਿਹਾ, ਝੂਠਾ ਵੀ ਫੜਿਆ ਜਾ ਰਿਹਾ, ਸੱਚਾ ਵੀ ਫੜਿਆ ਜਾ ਰਿਹਾ। ਤੇ ਕਈ ਵਾਰ ਡੋਨਰ ਆਪ ਵੀ ਅਡੋਪਟ ਕਰ ਲੈਂਦਾ ਸਿੱਧਾ ਹੀ ਮਰੀਜ਼ ਕਿ ਇਸ ਮਰੀਜ਼ ਦਾ ਸਾਰਾ ਖਰਚਾ ਮੈਂ ਕਰੂੰਗਾ। ਸਰਕਾਰੀ ਹਸਪਤਾਲਾਂ 'ਚ ਵੀ ਬਈ ਇੰਨਾ ਬੁਰਾ ਹਾਲ ਹੈ ਨਾ, ਸਾਡੀ ਕਈ ਵਾਰ ਦਵਾਈਆਂ ਚੱਲਦੀਆਂ ਸਰਕਾਰੀ 'ਚ, ਅੰਦਰਲੇ ਪ੍ਰਾਈਵੇਟ ਜਿਹੜੇ ਡਾਕਟਰਸ ਨੇ ਉਹ ਵੀ ਦਵਾਈ ਕੰਪਨੀ ਦੀ ਲਿਖ ਕੇ ਰਾਜੀ ਨੇ, ਉਹ ਵੀ ਸਾਲਟ ਲਿਖ ਕੇ ਰਾਜੀ ਨੇ ਕਿ ਉਹਨਾਂ ਨੂੰ ਉਹਨਾਂ ਦੁਕਾਨਾਂ 'ਚ ਕਮਿਸ਼ਨ ਜਾਵੇ। ਇੰਨਾ ਵੱਡਾ ਮਾਫੀਆ, ਔਰ ਇਸ ਮੁੱਦੇ ਤੇ ਕੋਈ ਗੱਲ ਨਹੀਂ ਕਰਦਾ।
ਗੱਲ ਹੀ ਨਹੀਂ ਕਰਦਾ।
ਅੱਜ ਗੱਲ ਹੋ ਰਹੀ ਹੈ ਫ੍ਰੀ ਬਿਜਲੀ ਦੇ ਦਿਓ ਇਹਨਾਂ ਨੂੰ, ਗੱਲ ਹੋ ਰਹੀ ਹੈ ਫ੍ਰੀ ਆਟਾ ਦੇ ਦਿਓ, ਇਹ ਗੱਲ ਨਹੀਂ ਹੋ ਰਹੀ ਕਿ ਇੱਕ ਦਵਾਈਆਂ ਤੇ MRP ਤੈਅ ਕਰ ਦਿਓ। ਸਪੋਜ਼ ਜਿਹੜੇ ਆਪਰੇਸ਼ਨ ਦੇ ਸਾਡੇ ਰੇਟ ਤੈਅ ਨੇ, ਸਰਕਾਰ ਵੀ ਤਾਂ ਕਰ ਸਕਦੀ ਹੈ।
ਬਿਲਕੁਲ, ਵੀ ਆਹ ਆਪਰੇਸ਼ਨ ਬਿਲਕੁਲ ਰੇਟ ਹੀ ਤੈਅ ਕਰ,
ਸਰਕਾਰ ਤੇ ਰੇਟ ਹੀ ਤੈਅ ਕਰਨੇ ਬਾਈ, ਡਾਕਟਰਾਂ ਨੂੰ ਉਠਾ ਕੇ ਕਹਿ ਦੋ ਕਿ ਯਾਰ ਤੇਰੇ ਆਪਰੇਸ਼ਨ ਦਾ ਆਹੀ ਰੇਟ ਹੈ, ਵੱਧ ਨਹੀਂ ਲੈਣਾ।
ਚਾਹੇ ਪ੍ਰਾਈਵੇਟ।
ਕੁੱਲ ਮਿਲਾ ਕੇ 10-15 ਹੀ ਆਪਰੇਸ਼ਨ ਨੇ ਸਰੀਰ ਦੇ। ਹੱਡੀ ਟੁੱਟ ਗਈ ਤਾਂ ਆਪਰੇਸ਼ਨ, ਇਹ ਤਾਂ ਨਹੀਂ ਹੱਡੀ ਵੀ 50 ਤਰ੍ਹਾਂ ਦੀ ਟੁੱਟਦੀ ਹੈ। ਹੱਡੀ ਟੁੱਟ ਗਈ, ਕਿੰਨੇ ਤਰ੍ਹਾਂ ਦੇ ਆਪਰੇਸ਼ਨ ਹੋ ਸਕਦੇ ਵਿੱਚ? 1 2 3 ਬਸ। ਡਾਕਟਰ ਕਹੇਗਾ ਇਹ ਹੱਡੀ ਬੜੀ ਕ੍ਰਿਟੀਕਲ ਟੁੱਟੀ ਹੈ, ਇਹ ਐ ਨਹੀਂ ਟੁੱਟਣੀ ਚਾਹੀਦੀ ਸੀ, ਇਸ ਕਰਕੇ ਇਹਦਾ ਆਪਰੇਸ਼ਨ ਲੱਖ ਰੁਪਏ ਦਾ। ਬਾਈ ਇਹ ਸਪੈਸ਼ਲੀ ਮੁੰਡਾ ਆਸਟ੍ਰੇਲੀਆ ਤੋਂ ਆਇਆ ਸੇਵਾ ਕਰਨ, ਤੇ ਇਹ ਰਾਜਸਥਾਨ ਤੋਂ ਆਏ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਐਸਾ ਕੀ ਜਜ਼ਬਾਤ, ਐਸਾ ਕੀ ਦਿਲ ਚ ਆਇਆ ਜਿਹੜਾ ਤੁਸੀਂ
ਪਤਾ ਕੀ ਜੀ, ਮੈਨੂੰ ਕਾਫੀ ਟਾਈਮ ਹੋ ਗਿਆ, 6 ਸਾਲ ਹੋ ਚੱਲੇ ਉੱਥੇ, ਅਤੇ ਮੈਂ ਟਿਕਟੋਕ 'ਤੇ ਤੁਹਾਡੀ ਵੀਡੀਓ ਦੇਖਦਾ, ਜਦੋਂ ਦੇਖਦਾ ਨਾ ਬਸ ਲੱਗਦਾ ਜੀ ਵੀ ਹਾਂ, ਅਸੀਂ ਇੱਕ ਵਾਰੀ ਦੇਖਦੇ ਨੇ ਵੀ ਅਸੀਂ ਅਸੀਂ ਬਹੁਤ ਔਖੇ ਹਾਂ, ਅਸੀਂ ਗੱਲਾਂ ਕਰਦੇ ਹੁੰਦੇ ਹਾਂ, ਅਸੀਂ ਕਾਫੀ ਫਰੈਂਡਸ ਨੇ, ਅਸੀਂ ਐਂ ਕਹਿੰਦੇ ਅਸੀਂ ਔਖੇ ਹਾਂ, ਤੜਕੇ ਟਾਈਮ ਨਾਲ ਉੱਠ ਕੇ ਜਾਣਾ ਅਤੇ ਟਾਈਮ ਨਾਲ ਉੱਠ ਕੇ ਕੰਮ ਕਰਨਾ, ਪਰ ਜਦੋਂ ਇਹਨਾਂ ਨੂੰ ਦੇਖੀਦਾ ਅਸੀਂ ਲੱਗਦਾ ਅਸੀਂ ਬਹੁਤ ਸੌਖੇ ਹਾਂ।
ਦੇਖ ਲਓ ਬਈ, ਉਹ ਤੁਹਾਨੂੰ ਦੱਸਿਆ ਸੀ ਨਾ ਜਿਹੜੀ ਨਵੀਂ ਮੰਡੀਰ ਜੁੜ ਰਹੀ ਹੈ ਕਿ ਕਿੰਨਾ ਫਿਰ ਹੁਣ ਇਹ ਯੂਥ ਹੈ, ਹੁਣ ਇਹਨਾਂ ਨੂੰ ਬੇਵਕੂਫ ਬਣਾਉਣਾ ਬੜਾ ਔਖਾ ਹੈ।
ਹਾਂ, ਇਹ ਪੋਜ਼ਿਟਿਵ ਵਾਈਬਸ ਨੇ। ਹਾਂ ਹਾਂ, ਬਿਲਕੁਲ, ਹਾਂ ਬਿਲਕੁਲ, ਹਾਂ
ਇਹ ਬੇਵਕੂਫ ਨਹੀਂ ਬਣਨੇ, ਇਹ ਸਵਾਲ ਪੁੱਛਣ ਵਾਲੇ ਨੇ ਕਿ ਆਹ ਗੱਲ ਦਾ ਜਵਾਬ ਦਿਓ, ਇਹ ਸਿਰ ਲਾਉਣ ਵਾਲੇ ਨਹੀਂ ਹੈਗੇ। ਤਾਂ ਆਉਣ ਵਾਲੀ ਜੇ ਪੀੜ੍ਹੀ ਐ ਹੋ ਜਾਵੇ ਫਿਰ ਤਾਂ ਆਪੇ ਹੀ ਸਿਸਟਮ 'ਚ
ਬਸ ਫਿਰ।
ਬਾਕੀ ਇੱਕ ਇਹਨਾਂ ਨੂੰ ਕੋਈ ਅਫੀਸ਼ੀਅਲ ਇਹੋ ਜਿਹਾ ਅਕਾਊਂਟ ਜਿਹੜਾ ਉਹ ਤੋਂ ਪੈਸੇ ਥੋੜ੍ਹੇ ਮੋਟੇ ਜਿਵੇਂ।
ਆਉਣਾ ਹੀ ਪਏਗਾ। ਅਕਾਊਂਟ ਹੁੰਦਾ ਤੇ 6 ਸਾਲਾਂ 'ਚ ਮੈਂ ਉੱਥੇ ਨਾ ਲਵਾ ਲੈਂਦਾ ਸੇਵਾ, 6 ਸਾਲ ਵੀਡੀਓ ਦੇਖਣ ਦਾ ਮੈਂ ਦੇਣਾ ਹੀ ਨਹੀਂ ਸੀ ਮੌਕਾ।
ਅੱਛਾ, ਮੰਨ ਲਓ ਇੱਥੇ ਕੋਈ ਆ ਜਾਏ ਤਾਂ ਇੱਥੇ ਦੇ ਜਾ।
ਹਾਂ, ਇੱਥੇ ਇੱਥੇ ਇੱਥੇ।
ਠੀਕ ਹੈ, ਇੱਥੇ ਹੀ ਹੋਣਾ।
ਹਾਂ, ਤੁਸੀਂ ਨੰਬਰ ਲੈ ਲਿਓ ਮੇਰਾ ਪਰਸਨਲ, ਕੋਈ ਗੱਲ ਨਹੀਂ, ਟੱਚ 'ਚ ਰਹਿਓ, ਕਲੀਅਰ ਰਿਪੋਰਟਾਂ ਲੈ ਜਾਓ।
ਨਹੀਂ ਹੈ।
ਹੁਣ ਇਹਨਾਂ ਨੂੰ ਜਿਵੇਂ ਉਹੀ ਗੱਲ ਆ ਗਈ ਸਲਾਹ ਲਈ, ਇਹਨਾਂ ਨੇ ਪੈਸੇ ਆਪ ਹੀ ਲਾਣੇ ਨੇ, ਪਰ ਇਹਨਾਂ ਨੂੰ ਡਾਕਟਰ ਨੇ ਇਹਨਾਂ ਦੇ 50,000 ਦੱਸਿਆ, ਅਸੀਂ ਇਹਨਾਂ ਦਾ 20-22,000 'ਚ ਕਰਾ ਦਾਂਗੇ, ਪੈਸੇ ਇਹਨਾਂ ਦੇ ਆਪਣੇ ਲੱਗਣੇ, ਅੱਧੋ ਅੱਧਾ ਖਰਚਾ। ਜਾਇਓ ਬਾਪੂ ਇੱਕ ਵਾਰੀ ਜਾਇਓ।
ਠੀਕ ਹੈ ਜੀ।
ਹੁਣ ਉਹਨਾਂ ਦਾ ਮੇਰੇ ਖਰਚਾ ਪਤਾ ਕੀਤਾ 60-70 ਹਜ਼ਾਰ ਦਾ, ਉਹ 17 'ਚ ਹੋ ਜਾਏਗਾ ਆਪਣਾ। ਉਹਨਾਂ ਨੇ 70 ਦਾ ਪਤਾ ਕੀਤਾ, ਆਪਣਾ 17 'ਚ, 10,000 ਉਹਨਾਂ ਸਾਡੇ ਕੋਲ ਹੈਗਾ, ਮਤਲਬ ਸਿਰਫ 7,000 ਰੁਪਏ ਦੇ ਵਿੱਚ ਉਹਨਾਂ ਦਾ ਆਪਰੇਸ਼ਨ ਹੋ ਜਾਏਗਾ। ਕਿੱਥੇ ਦਰਦ ਨਾਲ ਉਹ ਰਾਤਾਂ ਕੱਟੇਗੀ। ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਅੱਜ ਸਾਡਾ ਭਰਾ ਆਫ ਕੈਮਰਾ ਤਾਂ ਬਾਈ ਹੁਣੀ ਮੇਰੇ ਨਾਲ ਬੜੀ ਵਾਰੀ ਖੜੇ ਨੇ, ਪਰ ਅੱਜ ਪਹਿਲੀ ਵਾਰੀ ਕੈਮਰੇ ਅੱਗੇ ਆਏ ਨੇ ਕਿਉਂਕਿ ਸਾਡੇ ਤੀਰਥ ਤੇ ਆਏ ਨੇ। ਗੋਲਡੀ ਵੀਰੇ ਨੂੰ ਤੁਸੀਂ ਸਾਰੇ ਜਾਣਦੇ ਹੋ, ਇਕਬਾਲ ਵੀਰਾ ਆਫ ਕੈਮਰਾ ਰਹਿ ਕੇ ਮੇਰੀ ਬਹੁਤ ਜ਼ਿੰਦਗੀ 'ਚ ਥਾਂ ਥਾਂ ਜਗ੍ਹਾ ਤੇ ਬਾਈ ਨੇ ਹੈਲਪ ਕੀਤੀ ਹੈ ਔਰ ਵੱਡੇ ਭਰਾ ਵਾਂਗੂ। ਤੇ ਗੋਲਡੀ ਵੀਰੇ ਦਾ ਅੱਜ ਸਬੱਬ ਬਣਿਆ, ਲੁਧਿਆਣੇ ਆਏ, NGO ਵਾਲੀ ਜਗ੍ਹਾ ਤੇ ਆਏ। ਪਹਿਲੀ ਵਾਰੀ ਹੋਇਆ ਕਿ ਕੋਈ ਪੋਲੀਟੀਸ਼ੀਅਨ ਆਰਟਿਸਟ ਤੋਂ ਵੱਧ ਕੇ ਚਲੋ ਇਹ ਸਾਡੇ ਭਰਾ ਨੇ। ਸਾਰੀ NGO ਮੁੱਕਣ ਤੋਂ ਬਾਅਦ, ਕੁਰਸੀਆਂ ਕੁਰਸੀਆਂ ਉੱਠਣ ਤੋਂ ਬਾਅਦ ਹੁਣ ਕਹਿੰਦੇ ਨਹੀਂ ਦੱਸੋ ਹੋਰ ਕੋਈ ਸੇਵਾ। ਤੇ ਬਾਈ ਅੱਜ ਬੈਠੇ ਨੇ ਇੱਥੇ, ਸਾਰਾ NGO ਦਾ ਕੰਮ ਦੇਖਿਆ ਤੇ ਮੈਨੂੰ ਦਿਲੋਂ ਬੜੀ ਖੁਸ਼ੀ ਹੋਈ, ਕਿਉਂਕਿ ਸੋਸ਼ਲ ਮੀਡੀਆ ਤੇ ਮੈਂ ਐਜ਼ ਅ ਪੋਲੀਟੀਕਲ ਪਾਰਟੀ ਨਹੀਂ, ਪਰ ਐਜ਼ ਅ ਗੁੱਡ ਪੋਲੀਟੀਸ਼ੀਅਨ ਹਮੇਸ਼ਾ ਵੀਰੇ ਨੂੰ ਦੇਖਦਾ ਰਿਹਾ, ਇਹਨਾਂ ਦੀ ਵੀਡੀਓਜ਼, ਇਹਨਾਂ ਦੇ ਡਰੈਸਿੰਗ ਸੈਂਸ ਸਭ ਕੁਝ ਦੇਖਦਾ ਰਿਹਾ। ਤੇ ਅੱਜ ਮੌਕਾ ਮਿਲਿਆ ਬਾਈ ਦੇ ਰੂਬਰੂ ਹੋਣ ਦਾ, ਬਾਈ ਆਏ ਨੇ ਤੇ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਗੇ ਕਿ ਕਿਵੇਂ ਲੱਗਿਆ ਬਾਈ Ek Zaria ਫਾਊਂਡੇਸ਼ਨ ਦਾ ਕੰਮ ਕਰਨ ਦਾ ਤਰੀਕਾ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਵੀਰੇ ਅਨਮੋਲ ਨਾਲ ਕਾਫੀ ਅਸੀਂ ਦੁਪਹਿਰ ਦੇ ਇਕੱਠੇ ਹਾਂ, ਕਾਫੀ ਖੁੱਲ੍ਹ ਕੇ ਵਿਚਾਰ ਵੀ ਹੋਏ ਤੇ ਉਸ ਤੋਂ ਬਾਅਦ ਅਸੀਂ ਫਿਰ ਜਿੱਥੇ ਸੇਵਾ ਕਰਦੇ ਨੇ ਅਸੀਂ ਉੱਥੇ ਪਹੁੰਚੇ। ਇੱਥੇ ਪਹੁੰਚ ਕੇ ਬਿਲਕੁਲ ਇੱਕ ਟਰਾਂਸਪੇਰੈਂਟ ਸਿਸਟਮ ਆ, ਇੱਕ ਸਾਈਡ ਤੇ ਮਰੀਜ਼ ਬੈਠੇ ਨੇ, ਦੂਸਰੀ ਸਾਈਡ ਤੇ ਡੋਨਰ ਬੈਠੇ ਨੇ, ਕੋਈ ਇਹਨਾਂ ਦਾ ਬੈਂਕ ਖਾਤਾ ਨਹੀਂ, ਕੋਈ ਇਹ ਕਿਸੇ ਤੋਂ ਪੈਸੇ ਨਹੀਂ, ਸਿੱਧਮ ਸਿੱਧੀ ਹੈਲਪ ਕਰਦੇ ਨੇ। ਤੇ ਨਾਲ ਹੀ ਸਾਡਾ ਇੱਕ ਭਰਾ ਉਹ ਲੰਗਰ ਦੀ ਸੇਵਾ ਚਲਾਉਂਦਾ ਤੇ ਸਾਰੀ ਟੀਮ ਜਿੰਨੇ ਵੀ ਸਾਡੇ ਦੋਸਤ ਨੇ, ਯੰਗਸਟਰ ਨੇ, ਤੇ ਖਾਸ ਤੌਰ ਤੇ ਇੱਥੇ ਦੋ ਤਿੰਨ ਮੁੰਡੇ ਆਏ। ਇੱਕ ਮੁੰਡਾ ਸਵਿਗੀ ਦੀ ਡਿਲੀਵਰੀ ਕਰਦਾ, ਉਹ ਕਹਿੰਦਾ ਵੀ 2-3 ਦਿਨ ਦੀ ਜਿੰਨੀ ਵੀ ਕਮਾਈ ਹੋਊਗੀ ਮੈਂ ਦੇ ਕੇ ਜਾਊਂ। ਇੱਕ ਜੋਮੈਟੋ ਵਾਲਾ ਮੁੰਡਾ ਆਇਆ, ਉਹ 200 ਰੁਪਇਆ ਦੇ ਕੇ ਗਿਆ। ਤੇ ਜਦੋਂ ਅਜਿਹੇ ਨੌਜਵਾਨ ਯੂਥ ਜਿਹੜਾ ਇਹ ਚੀਜ਼ ਨੂੰ ਸਮਝਣ ਲੱਗ ਜੂਗਾ ਕਿ ਸਾਡੇ ਅਨਮੋਲ ਵਰਗੇ ਭਰਾ ਜਿਹੜਾ ਇਹ ਚੰਗਾ ਕੰਮ ਕਰ ਰਹੇ ਨੇ, ਤੇ ਜਦੋਂ ਇਹਨੂੰ ਅਸੀਂ ਪਿੰਡਾਂ ਤੱਕ ਲੈ ਜਾਂਗੇ ਤਾਂ ਮੈਨੂੰ ਲੱਗਦਾ ਕਿ ਫੇਰ ਕੋਈ ਸਮੱਸਿਆ ਨਹੀਂ ਰਹਿਣੀ। ਅੱਜ ਸਭ ਤੋਂ ਵੱਡੀ ਸਮੱਸਿਆ ਸਿਹਤ ਜਿਹੜੀ ਸਮੱਸਿਆ, ਤੇ ਇੱਥੇ ਬੈਠ ਕੇ ਜਿੱਥੇ ਦਾ ਇਲਾਜ ਕਰਦੇ ਨੇ, ਜਿੱਥੇ ਡੋਨੇਟ ਕਰਦੇ ਨੇ, ਉੱਥੇ ਨਾਲ ਨਾਲ ਜਿਹੜਾ ਇੱਕ ਵੱਡਾ ਪੱਖ ਜਿਹੜਾ ਸਭ ਤੋਂ ਮੈਨੂੰ ਵਧੀਆ ਲੱਗਿਆ, ਇੱਕ ਮਰੀਜ਼ ਨੂੰ ਸਹੀ ਤਰੀਕੇ ਨਾਲ ਗਾਈਡ ਕਰ ਦਿੰਦੇ ਨੇ। ਜੇ ਸਪੋਜ਼ ਕਰੋ ਉਹਨੂੰ ਕੋਈ ਉਹਦੇ ਤੋਂ ਡਾਕਟਰ ਕੋਈ ਜ਼ਿਆਦਾ ਉਹ ਪੈਸੇ ਵਗੈਰਾ ਕਹਿੰਦਾ, ਤਾਂ ਉਹ ਇਹ ਆਪਦੇ ਜਾਣ ਪਛਾਣ ਦੇ ਡਾਕਟਰ ਕੋਲੇ ਭੇਜ ਕੇ ਉਹਦਾ ਬਹੁਤ ਵੱਡਾ ਫਾਇਦਾ ਕਰ ਦਿੰਦੇ ਨੇ। ਸੋ ਅਸੀਂ ਵੀ ਪਹਿਲਾਂ ਦੇ ਹੀ ਜੁੜੇ ਹੋਏ ਹਾਂ, ਬਟ ਹੁਣ ਤੋਂ ਇਹ ਚੀਜ਼ ਨੂੰ ਇੱਕ ਹੋਰ ਇਨੀਸ਼ੀਏਟਿਵ ਨਾਲ ਲੈ ਕੇ ਵਧੀਆ ਤਰੀਕੇ ਨਾਲ ਇਹਨਾਂ ਦੀ ਗਾਈਡਲਾਈਨ ਲੈ ਕੇ ਇਹ ਚੀਜ਼ ਨੂੰ ਸ਼ੁਰੂ ਕਰਨ ਲੱਗੇ ਹਾਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹਰ ਇੱਕ ਪਿੰਡ 'ਚ, ਹਰ ਇੱਕ ਮੁਹੱਲੇ 'ਚ ਆਪਾਂ ਨੂੰ Anmol Kwatra ਬਣਨਾ ਪੈਣਾ, ਚਾਹੇ ਉਹ ਜਿਵੇਂ ਵੀਰਾ ਸਿਹਤ ਸੇਵਾਵਾਂ ਦੇ ਉੱਤੇ ਆ, ਇਹਦੀਆਂ ਤੁਸੀਂ ਆਪਦੇ ਆਪ ਦੇਖ ਸਕਦੇ ਹੋ ਕਿ ਇਹਨੂੰ ਕਿਹੜਾ ਬੰਦਾ ਜਿਹੜੇ ਮੈਡੀਕਲ ਲਾਈਨ ਦੇ ਜਿਹੜੇ ਇੱਕ ਗਰੋਹ ਚੱਲਦੇ ਨੇ, ਗਰੋਹ ਮੈਂ ਸ਼ਬਦ ਇਸ ਕਰਕੇ ਵਰਤ ਰਿਹਾ ਕਿ ਤੁਹਾਨੂੰ ਪਤਾ ਹੀ ਹੈ ਸਾਰੀ ਲਾਈਨ 'ਚ ਕੀ ਚੱਲ ਰਿਹਾ, ਤਾਂ ਇਹਨੂੰ ਕਿਵੇਂ ਉਹ ਟੋਲਰੇਟ ਕਰਦੇ ਹੋਣਗੇ, ਤਾਂ ਇਹਨੂੰ ਵੀ। ਬਟ ਇਹ ਬੰਦਾ ਫਿਰ ਵੀ ਇੱਕ ਆਜ਼ਾਦੀ ਦੇ ਨਾਲ, ਇੱਕ ਹਿੰਮਤ ਦੇ ਨਾਲ, ਇੱਕ ਜਜ਼ਬੇ ਦੇ ਨਾਲ ਇਹ ਲੜਾਈ ਲੜ ਰਿਹਾ। ਤੇ ਇਹਦੇ ਨਾਲ ਨਾਲ ਜਦੋਂ ਹਰ ਇੱਕ ਬੰਦਾ ਅਲੱਗ-ਅਲੱਗ ਫੀਲਡ ਦਾ Anmol Kwatra ਬਣ ਜੂ, ਤਾਂ ਮੈਨੂੰ ਲੱਗਦਾ ਆਪਾਂ ਬਹੁਤ ਜਲਦੀ ਇਹ ਸਾਰੇ ਸਿਸਟਮ ਨੂੰ ਠੀਕ ਕਰ ਲਾਂਗੇ। ਸੋ ਬਹੁਤ ਉਮੀਦਾਂ ਨੇ, ਬਹੁਤ ਚੜ੍ਹਦੀ ਕਲਾ ਰਵੇ ਮੇਰੇ ਵੱਲੋਂ ਸਾਡੀ ਸਾਰੀ ਜ਼ਰੀਆ ਫਾਊਂਡੇਸ਼ਨ ਦੀ। ਇੱਕ ਦੋ ਪੇਸ਼ੈਂਟ ਆਏ, ਇੱਕ ਪੇਸ਼ੈਂਟ ਸੀਗਾ ਉਹ ਪੰਜਾਬ ਦੇ ਨਹੀਂ ਸੀ, ਉਹ ਬਾਹਰ ਦੇ ਸੀ, ਬਟ ਜਿਹੜਾ ਉਹਨਾਂ ਦਾ ਘਰ ਦਾ ਮਾਲਕ ਸੀ ਉਹ ਉਹਨਾਂ ਨੂੰ ਲੈ ਕੇ ਆਇਆ, ਉਹ ਜ਼ਰੀਆ ਬਣਿਆ। ਸੋ ਇਹੀ ਜ਼ਰੀਏ ਦੀ ਇੱਕ ਪਰਿਭਾਸ਼ਾ ਆਪਾਂ ਕਹਿ ਦਈਏ, ਜ਼ਰੀਆ ਬਣਨ ਵਾਲਾ। ਸੋ ਅੱਜ ਅਸੀਂ ਵੀ ਇਸ ਜ਼ਰੀਏ ਦੇ ਥਰੂ ਇਹ ਲੋਕਾਂ ਨੂੰ ਇਹਨਾਂ ਨੂੰ ਮਿਲ ਸਕੇ। ਸੋ ਤੁਸੀਂ ਵੀ ਆਪਦੇ ਆਪ ਨੂੰ ਇੱਕ ਨਾ ਇੱਕ ਦਿਨ ਕੱਢ ਕੇ, ਇਹ ਹਰ ਰੋਜ਼ ਸ਼ਾਮ ਨੂੰ 7 ਤੋਂ 9 ਵਜੇ ਤੱਕ ਇੱਥੇ ਬੈਠਦੇ ਨੇ, ਤੇ ਸਾਰਿਆਂ ਨੂੰ ਇਹਦਾ ਪਾਰਟ ਬਣਨਾ ਚਾਹੀਦਾ ਤੇ ਆ ਕੇ ਖੁਦ ਦੇਖੋ ਤੇ ਖੁਦ ਇਹ ਚੀਜ਼ ਨੂੰ ਦੇਖ ਕੇ ਇਹਨੂੰ ਹੋਰ ਪੇਸ਼ੈਂਟ ਤੱਕ ਲੈ ਕੇ ਜਾਓ, ਤਾਂ ਕਿ ਵੱਧ ਤੋਂ ਵੱਧ ਮਰੀਜ਼ ਪੇਸ਼ੈਂਟ ਦਾ ਸਾਡਿਆਂ ਦਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਵੀਰੇ, ਤੇ ਸਾਡੀ ਸੰਸਥਾ ਨੂੰ ਚੜ੍ਹਦੀ ਕਲਾ ਰੱਖੇ, ਤੇ ਤੁਸੀਂ ਇਸੇ ਤਰੀਕੇ ਸੇਵਾ 'ਚ ਲੱਗੇ ਰਹੋ।
Thank you, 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 thank you. ਬੜੀ ਖੁਸ਼ੀ ਹੋਈ ਬਾਈ ਤੁਸੀਂ ਆਏ, ਚਰਨ ਪਾਏ।
Thank you.
ਔਰ ਇਹੀ ਹੁੰਦਾ ਕਿ ਰਲ ਮਿਲ ਕੇ ਯੂਥ ਹੈ ਜਿਹੜੀ ਪੰਜਾਬ ਦੀ, ਸਾਡੇ ਵੱਡੇ ਬਾਈ ਨੇ, ਬੜੀ ਖੁਸ਼ੀ ਹੁੰਦੀ ਹੈ ਬਾਈ ਪਹੁੰਚੇ ਨੇ, ਤਸੱਲੀ ਨਾਲ ਬਹਿ ਕੇ, ਕੋਈ ਖਾਨਾ ਪੂਰਤੀ ਨਹੀਂ, ਬਹਿ ਕੇ ਸਮਝਿਆ ਕੰਮ ਨੂੰ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਤਾਂ ਮੈਨੂੰ ਬੜੀ ਖੁਸ਼ੀ ਹੋਈ। ਬਾਕੀ ਮੈਂ ਜੀ
ਇੱਕ ਹੋਰ ਗੱਲ, ਜਿਵੇਂ ਇਹਨੇ ਕਿਸੇ ਦੀ ਜਾਤ ਨਹੀਂ ਪੁੱਛੀ, ਕਿਸੇ ਦਾ ਧਰਮ ਨਹੀਂ ਪੁੱਛਿਆ, ਕਿਸੇ ਦੀ ਪਾਰਟੀ ਨਹੀਂ ਪੁੱਛੀ, ਇਹ ਇੱਕ ਬਹੁਤ ਵੱਡੀ ਇੱਕ ਜ਼ਰੂਰੀ ਗੱਲ ਆ ਕਿ ਆਪਾਂ ਇਹ ਚੱਕਰਾਂ 'ਚ ਨਾ ਉਲਝੀਏ, ਨਾ ਧਰਮਾਂ 'ਚ ਉਲਝੀਏ, ਨਾ ਜਾਤਾਂ 'ਚ ਉਲਝੀਏ, ਨਾ ਪਾਰਟੀਆਂ 'ਚ ਉਲਝੀਏ। ਆਪਾਂ ਇਹ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਸਾਰੀਆਂ ਬਾਉਂਡਰੀਜ਼ ਕ੍ਰਾਸ ਕਰਕੇ ਇੱਕ ਮਨੁੱਖਤਾ ਦੀ ਸੇਵਾ ਵਾਂਗੂ ਇੱਕ ਦੂਜੇ ਦੀ ਸੇਵਾ ਵਾਲੇ ਭਾਵ ਨਾਲ ਜਿਹੜੀ ਇਹ ਸੇਵਾ ਕਰੀਏ। ਧੰਨਵਾਦ।
ਮੈਂ ਵੀਰੇ ਦੇ ਥਰੂ ਮਿਲਿਆ ਬਾਈ ਨੂੰ, ਅੱਜ ਬਾਈ ਉਡੀਕੇ ਆ ਗਿਆ।
ਹਾਂ,
ਵੈਸੇ ਕਦੀ ਅੱਜ ਤੱਕ ਵੀਡੀਓ 'ਚ ਕਦੀ ਕੈਮਰੇ ਅੱਗੇ ਨਹੀਂ ਆਏ, ਫੜੇ ਗਏ, ਅੱਜ
ਫੜਿਆ ਗਿਆ ਅੱਜ, ਫੜਿਆ ਗਿਆ।
ਚਲੋ ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਅੱਜ ਫੜਿਆ ਗਿਆ ਤੇ ਤਾਂ ਕਰਕੇ ਮੈਨੂੰ ਬੋਲਣਾ ਪੈ ਰਿਹਾ।
ਗੋਲਡੀ ਵੀਰੇ ਕਰਕੇ ਬਾਈ ਆ ਗਏ
ਬਾਈ ਗੋਲਡੀ ਬਾਈ ਨੇ ਬੜਾ ਵਿਸਤਾਰਪੂਰਵਕ ਸਾਰਾ ਕੁਝ ਦੱਸਿਆ ਵੀ ਕਿਵੇਂ ਅਨਮੋਲ ਵੀਰਾ ਕੰਮ ਕਰਦਾ। ਪਰ ਮੈਂ ਜਿਹੜਾ ਅਨਮੋਲ ਵੀਰੇ ਆਪਣਾ ਜ਼ਰੀਆ ਵਾ ਸੋਸ਼ਲ ਮੀਡੀਆ, ਉਹਦੇ ਥਰੂ ਜਿਹੜੇ ਤੁਹਾਡੇ ਲੋਕ ਜਿਹੜੇ ਬਾਹਲੇ ਜ਼ਿਆਦਾ ਚਾਹਣ ਵਾਲੇ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ Anmol Kwatra ਨੂੰ ਕੁਐਸਚਨ ਪੁੱਛਦੇ ਰਹੇ ਨੇ ਜਾਂ ਕੁਐਸਚਨ ਪੁੱਛਣੇ ਚਾਹੁੰਦੇ ਆ, ਕਿਸੇ ਨੂੰ ਕੋਈ ਡਾਊਟ ਹੋਵੇ ਸਿੱਧਾ ਆ ਕੇ ਪੁੱਛੋ।
ਜੀ।
ਕੋਈ ਪੁੱਛਦਾ ਇਨਕਮ ਬਾਰੇ, ਆਪਦੀ ਹਾਈਪ ਕ੍ਰੀਏਟ ਕਰਨ ਬਾਰੇ, ਠੀਕ ਹੈ।
ਕੀ ਬਾਤ ਹੈ,
ਉਹਨਾਂ ਨੂੰ ਭਰਾ ਇਹ ਸਵਾਲ ਆ ਵੀ ਤੁਸੀਂ ਸਵਾਲ ਪੁੱਛੋ, ਵਧੀਆ ਗੱਲ ਆ, ਲੋਕਾਂ ਨੂੰ ਵੀ ਪਤਾ ਲੱਗੇ ਵੀ ਬਾਈ ਕਿਵੇਂ ਕੰਮ ਕਰ ਰਿਹਾ, ਕਿਵੇਂ ਆਪਦੇ ਖਰਚੇ ਕੱਢ ਰਿਹਾ, ਕਿਵੇਂ ਉਹਦੀ ਟੀਮ ਚਲਾ ਰਿਹਾ, ਕਿਵੇਂ ਉਹਦੇ ਟੀਮ ਦੇ ਬੰਦੇ ਆਪਦੇ ਕਿਸ ਕੰਮ ਤੋਂ ਜੁੜੇ ਹੋਏ ਨੇ, ਜਾਂ NGO ਨੂੰ ਲੈ ਕੇ ਲੋਕਾਂ ਦੀ ਸੇਵਾ ਕਿਵੇਂ ਆਉਂਦੀ ਹੈ, ਡਾਇਰੈਕਟ ਪੇਸ਼ੈਂਟ ਕੋਲੇ ਜਾਂਦੀ ਹੈ। ਤੇ ਤੁਸੀਂ ਜ਼ਰੂਰ ਆਓ, ਬਾਈ ਨਾਲ ਗੱਲ ਕਰੋ, ਆਪਦੇ ਸਵਾਲ ਹੁੰਦੇ ਆ ਸਵਾਲ ਪੁੱਛੋ, ਜਿਹੜਾ ਕੁਛ ਹੁੰਦਾ ਪੰਜਾਬ ਨੂੰ ਲੈ ਕੇ ਪੁੱਛੋ, ਦੇਸ਼ ਨੂੰ ਲੈ ਕੇ ਪੁੱਛੋ, ਧਰਮਾਂ ਨੂੰ ਲੈ ਕੇ ਪੁੱਛੋ, ਬਾਈ ਦੀ ਇਨਕਮ ਨੂੰ ਲੈ ਕੇ ਵੀ ਪੁੱਛੋ।
ਵਾਹ ਜੀ ਵਾਹ। ਔਰ ਮੇਰਾ ਭਰਾ ਹਮੇਸ਼ਾ ਹੀ ਨਾਲ, ਅੱਜ ਪਹਿਲੀ ਵਾਰੀ ਚਲੋ ਕੈਮਰੇ ਅੱਗੇ ਰੂਬਰੂ ਹੋ ਗਏ। ਬਹੁਤ ਭਰਾ ਐਸੇ ਨੇ ਜਿਹੜੇ ਕਦੀ ਆਏ ਹੀ ਨਹੀਂ ਕੈਮਰੇ ਅੱਗੇ, ਹਮੇਸ਼ਾ ਬੈਕ ਕੈਮਰਾ ਹੀ ਰਹਿੰਦੇ ਨੇ। ਤੇ ਬੜਾ thank you ਬਾਈ, ਤੁਸੀਂ ਵੀ ਅੱਜ ਆਏ ਤੇ ਗੱਲ ਬੜੀ ਜ਼ਬਰਦਸਤ ਕਹੀ ਹੈ ਕਿ ਜਿਨ੍ਹਾਂ ਨੂੰ ਜ਼ਿਆਦਾ ਦਿੱਕਤ ਆ, ਆ ਜਾਓ, ਕਿਉਂਕਿ ਇਹ।
ਇਹ ਬਾਈ ਸਮਝ ਕੇ ਜਿੰਨਾ ਜਿੰਨਾ ਨੂੰ ਕਿਹਾ ਵਾ।
Thank you, thank you so much.